ਨੇ ਬਣਾ ਲਾ ਇੱਕ ਮਿੰਟ ਹੋ ਗਿਆ ਉਹ ਫੜਿਆ ਹੈ ਕੀ ਕੀ ਇਹਦੇ ਤੋਂ ਬਰਾਮਦਗੀ ਕੀਤੀ ਗਈ ਹੈ ਤੇ ਕਿਹੜੇ ਮਾਮਲੇ ਦੇ ਵਿੱਚ ਲੋੜਿੰਦਾ ਸੀਗਾ ਇਹ ਅਮਰਤਪਾਲ ਸਿੰਘ ਮਾੜੀ ਕੰਬੋਕੇ ਦਾ ਉਸ ਨੀਕ ਹੈ ਉਸ ਗੋਆ ਪੁਰਸ ਨੂੰ ਦਬਾ ਦਿੱਤਾ ਡਾਇਰੈਕਟਰ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦ ਅ ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਸ਼੍ਰੀਮਤੀ ਅਰਵਜੋਤ ਗਰੇਵਾਲ ਆਈਪੀਐਸ ਇਹਨਾਂ ਵੱਲੋਂ ਜਿਹੜੀਆਂ ਸਖਤ ਅਦਾਇਤਾਂ ਜਾਰੀ ਕੀਤੀਆਂ ਗਈਆਂ ਤੇ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਆ ਉਹ ਮੁਹਿੰਮ ਜਿੱਥੇ ਤਰਨਤਾਰਨ ਜ਼ਿਲ੍ਹੇ 'ਚ ਚੱਲ ਰਹੀ ਆ ਉੱਥੇ ਸਾਬੂਜਨ ਇੱਕ ਇਵੈਂਟ ਦੇ ਵਿੱਚ ਵੀ ਲਗਾਤਾਰ ਜਿਹੜੀ ਇਹ ਮੁਹਿੰਮ ਚੱਲ ਰਹੀ ਏ ਉਹਦੇ ਵਿੱਚ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਬਲਟੋਆਪੁਰਸ ਨੇ ਇਨਫੋਰਮੇਸ਼ਨ ਦੇ ਬੇਸ ਦੇ ਉੱਤੇ ਇੱਕ ਜਿਹੜਾ ਨਾਕਾ ਆ ਉਹ ਆਸਲਾ ਤਾੜ ਪੁਲ ਡਰੇਨ ਜਿਹੜੀ ਆ ਉੱਤੇ ਉੱਤੇ ਲਗਾਇਆ ਹੋਇਆ ਸੀ ਜਿੱਥੋਂ ਇੱਕ ਵਿਅਕਤੀ ਜਿਹਦਾ ਨਾਮ ਅੰਮ੍ਰਿਤਪਾਲ ਸਿੰਘ ਆ ਇਹਨੂੰ ਕਾਬੂ ਕੀਤਾ ਜਿਹੜਾ ਮਾੜੀ ਕੰਬੋਗੇ ਦਾ ਰਹਿਣ ਵਾਲਾ ਹੈ ਇਹਦੇ ਕੋਲੋਂ ਦੋ ਗਲੌਕ ਪਿਸਟਲ ਜਿਹੜੇ ਮੇਡ ਇਨ ਇੰਸਟਰੀਆ ਜਿਹੜੇ ਕਿ ਆਪਾਂ ਆ ਆਮ ਦੇਖਿਆ ਹੈ ਪ੍ਰਾਣੀਆਂ ਗਤੀਵਿਧੀਆਂ ਦੇ ਵਿੱਚ ਇਹ ਡਰੋਨ ਨਹੀਂ ਪਾਕਿਸਤਾਨ ਤੋਂ ਆਉਂਦੇ ਨੇ ਇੱਕ 9mm ਦਾ ਪਿਸਤਲ ਤੇ ਉਹਦਾ ਮੈਗਜ਼ੀਨ ਤੇ 30000 ਰੁਪਏ ਭਾਰਤੀ ਕਰੰਸੀ ਜਿਹੜੀ ਹੈ ਇਹਦੇ ਕਰੋਨ ਜਿਹੜੀ ਹੈ ਰਿਕਵਰ ਹੋਈ ਹੈ ਇਸ ਸਬੰਧੀ ਥਾਣਾ ਬਰਡੋਆ ਵੀ ਕੇ ਐਫ ਆਈ ਆਰ ਜਿਹੜੀ ਆ 120 ਜਿਹੜੀ ਉਹ ਦਰਜ ਰਜਿਸਟਰ ਕਰਕੇ ਤੇ ਇਹਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕੀਤਾ ਜਿਹਦੇ ਦੋ ਦਿਨ ਦਾ ਰਿਮਾਨਡ ਜਿਹੜਾ ਹਾਸਲ ਕੀਤਾ ਗਿਆ ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ 에ਅਰਕ੍ਰਾਫਟ ਐਕਟ ਵੀ ਜਿਹੜਾ ਉਹ ਲੱਗਾ ਹੋਇਆ ਵਾ ਕਿਉਂਕਿ ਇਹ ਸਮਝਿਆ ਜਾ ਰਿਹਾ ਵੀ ਇਹ ਜਿਹੜੇ ਪਿਸਟਲ ਨੇ ਇਹ ਡਰੋਨ ਰਾਹੀਂ ਪਾਕਿਸਤਾਨੀ ਸਮੱਗਲਰਾਂ ਨਾਲ ਮਿਲ ਕੇ ਜਿਹੜੇ ਮਂਗਾਏ ਨੇ ਤੇ ਇਹ ਇਦਾਂ ਦੇ ਕਾਰੋਬਾਰ ਦਾ ਜਿਹੜਾ ਇਹ ਧੰਦਾ ਕਰਦਾ ਹੈ ਉਧਰੋਂ ਪਾਕਿਸਤਾਨ ਤੋਂ ਮਲਵਾ ਕੇ ਜਿਹੜੇ ਗੈਰ ਕਾਨੂੰਨੀ ਗਤੀਵਿਧੀਆਂ ਕਰਨ ਵਾਲੇ ਵਿਅਕਤੀਆਂ ਨੂੰ ਇਹ ਸੇਲ ਕਰਦਾ ਸੋ ਇਹਦੀ ਫਰਦਰ ਪ੍ਰੋਸੀਡਿੰਗ ਜਿਹੜੀ ਆ ਤਫ਼ਤੀਸ਼ ਜਿਹੜੀ ਆ ਉਹ ਕਾਨੂੰਨ ਮੁਤਾਬਕ ਤੇ ਜਾਬਤੇ ਮੁਤਾਬਕ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਤੁਹੇ ਤੋਂ ਹੋਰ ਵੀ ਖਲਾਸੀ ਹੋਣ ਦੀ ਜਿਹੜੀ ਆ ਪੂਰੀ ਸੰਭਾਵਨਾ ਸਰ ਇੱਥੇ ਕੋਈ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਆ ਕਿ ਇੱਕ ਚੇਲੇ ਬਹੁਤ ਚਰਚੇਤ ਜਿਹੜਾ ਕਤਲ ਕੇਸ ਹੋਇਆ ਸੀਗਾ ਜਿਹਦੇ ਵਿੱਚ ਚੇਲੇ ਦਾ ਇੱਕ ਲੜਕੇ ਨੂੰ ਅਗਵਾ ਕਰਕੇ ਦਾਣਾ ਮੰਡੀ ਠੀਖੀ ਪਿੰਡ ਦੇ ਵਿੱਚ ਮਾਰ ਕੇ ਤੇ ਉਹਦਾ ਕਤਲ ਕਰਕੇ ਦੀ ਡੈਡ ਬੋਡੀ ਛੁੱਟ ਦਿੱਤੀ ਗਈ ਸੀ ਉਦੀ ਤਫ਼ਤੀਸ਼ ਦੌਰਾਨ ਵੀ ਇਹੋ ਜਿਹੜਾ ਮੁੱਖ ਦੋਸ਼ੀ ਦੇ ਤੌਰ ਤੇ ਨਾਮਜ਼ਦ ਹੋਇਆ ਸੀ ਪਰੇ ਜਮਨਾਈ ਲੋਨ ਕਰਕੇ ਉਦੋਂ ਇਹਦੀ ਉਮਰ ਜਿਹੜੀ ਆ ਉਹ ਘੱਟ ਸੀ ਜਮਨਾਈ ਦਾ ਫਾਇਦਾ ਲੈ ਕੇ ਉਸ ਮੁਕਦਮੇ ਦੇ ਵਿੱਚ ਜਮਾਨਤ ਤੇ ਅਦਾਲਤ ਵੱਲੋਂ ਬਾਹਰ ਆ ਚੁੱਕਾ ਪਰੰਤੂ ਇਹਨੇ ਆਪਣੀਆਂ ਜਿਹੜੀਆਂ ਗਤੀਵਿਧੀਆਂ ਉਹ ਖਤਮ ਨਹੀਂ ਕੀਤੀਆਂ ਤੇ ਜਿਹੜੀ ਆ ਸਮਗਲਿੰਗ ਕਰਕੇ ਤੇ ਜਿਹੜੇ ਵੈਪਨ ਆ ਉਹਨਾਂ ਨੂੰ ਹੀ ਵੇਚਦਾ ਸਰ ਮੋਡਲੀ ਪੁੱਛਗੇ ਸੇ ਹੋਰ ਕੋਈ ਸਾਹਮਣੇ ਆਇਆ ਕੋਈ ਇਸ ਇਸੇ ਮੋਡਿਊਲ ਦੇ ਨਾਲ ਜੁੜੇ ਹੋਏ ਕੋਈ ਹੋਰ ਇਹਦੇ ਸਾਥੀ ਜਾਂ ਕੋਈ ਹੋਰ ਕੋਈ ਕੋ ਇਹਦੇ ਵਿੱਚ ਮੁਕਦਮਾ ਹੀ ਦਰਜ ਕਰ ਲਿਆ ਮੁਕਦਮਾ ਵੀ ਜਿਹੜਾ 258 5459 ਆਮਜੈਕਟ ਤੇ 10 11 12 ਇਅਰ ਕ੍ਰਾਫਟ ਟਰੈਕਟਰ ਦੇ ਵਿੱਚ ਕੀਤਾ। ਸੋ ਇਹਦਾ ਰਿਮਾਂਡ ਹਾਸਲ ਕੀਤਾ ਹੈ ਤੇ ਇਹਦੇ ਕੋਲੋ ਡਿਟੇਲ ਜਿਹੜੀ ਆ ਉਹ ਪੁੱਛਗਿੱਛ ਕੀਤੀ ਜਾਊਗੀ। ਕਿ ਇਹ ਪਾਕਿਸਤਾਨ ਦੇ ਕਿਹੜੇ ਕਿਹੜੇ ਸਮਰੱਥਣਾਂ ਨਾਲ ਇਹ ਇਨਟੈਚ ਸੀ। ਜੇ ਇਹਨੇ ਕੋਈ ਪਹਿਲਾਂ ਕੋਈ ਕੰਮ ਕੀਤਾ ਆ ਤੇ ਕਿਹਨੂ ਕਿਹਨੂ ਇਹਨੇ ਵੈਪਨ ਵੇਚੇ ਨੇ ਤੇ ਕਿਹਦੇ ਕਿਹਦੇ ਸਹਿਯੋਗ ਨਾਲ ਇਹ ਵੈਪਨ ਮੰਗਾਏ ਨੇ। ਜਿਹੜੇ ਵੀ ਦੋਸ਼ੀ ਇਹਦੇ ਵਿੱਚ ਨਾਮ ਜਦੋਂ ਆਉਣਗੇ ਉਹ ਜਲਦ ਤੋਂ ਜਲਦ ਫੜ ਕੇ ਤੇ ਇਸ ਲਾਕਾ ਕਿੱਥੇ ਭੇਜਿਆ।